ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ। ਉਸ ਮਹਾਪੁਰਸ਼ ਨੇ ਲਿਖਿਆ, ਜਿਹ ਨਾਮ ਉਚਾਰਤ ਦੁੱਖ ਮਿਟੇ। ਕਲਗੀਧਰ ਪਾਤਸ਼ਾਹ ਜੀਓ, ਆਪ ਜੀ ਦਾ ਜਿਹੜਾ ਪਿਆਰ ਦੇ ਨਾਲ, ਸ਼ਰਧਾ ਦੇ ਨਾਲ, ਮਨ ਨਾਲ, ਬਾਣੀ ਨਾਲ ਇੱਕ ਵੇਰੀ ਵੀ ਨਾਂ ਲੈ ਲੈਂਦਾ, ਉਹਦੇ ਸਾਰੇ ਦੁੱਖ ਮਿਟ ਜਾਂਦੇ। ਤੇ ਉਹ ਅੱਗੇ ਲਿਖਦੇ ਹਨ, ਜਿਹ ਨਾਮ ਉਚਾਰਤ ਦੁੱਖ ਮਿਟੇ, ਸੁਖ ਸੰਪਤ ਹੋਏ ਸਦਾ ਗ੍ਰਹਿ ਵਾਸੀ। ਹੁਣ ਸਾਨੂੰ ਵੀ ਮਿਲਣ ਆਉਂਦੇ ਬਹੁਤ ਲੋਕ, ਸ਼ਾਮ ਨੂੰ ਅਸੀਂ ਮਿਲਦੇ ਸਾਰਿਆਂ ਨੂੰ, ਸੰਗਤਾਂ ਨੂੰ, ਬਸ ਉਹ ਕਹਿੰਦੇ, ਬਾਬਾ ਜੀ ਬਸ ਬਰਕਤ ਨਹੀਂ ਹੈਗੀ। ਅਸੀਂ ਇੱਕ ਦੇ ਘਰ ਪ੍ਰਸ਼ਾਦਾ ਛਕਣ ਗਏ ਸੀ, ਪਹਿਲੇ ਪਹਿਲੇ ਨਵੇਂ ਨਵੇਂ ਸੇਵਾ ਮਿਲੀ ਸੀ ਜਥੇਦਾਰ ਦੀ, ਤੇ ਮਾਤਾ ਬੜੀ ਮੇਰੀ ਸੇਵਾ ਕਰੇ, ਪੱਖਾ ਚੱਲੇ, ਏਸੀ ਵੀ ਲੱਗਾ ਹੋਇਆ ਸੀ ਘਰ ਵਿੱਚ। ਮੈਂ ਕਿਹਾ ਮਾਤਾ ਨੂੰ ਕਿਹਾ, ਮੈਂ ਤੂੰ ਪੱਖਾ ਨਾ ਕਰ, ਏਸੀ ਪਹਿਲੇ ਲੱਗਾ ਹੋਇਆ। ਪਹਿਲੇ ਜ਼ਮਾਨੇ ਵਿੱਚ ਪੱਖਾ ਕਰਦੇ ਸੀ ਸਭ ਮਹਾਂਪੁਰਖਾਂ ਨੂੰ, ਸੰਤਾਂ ਨੂੰ। ਮੈਂ ਕਿਹਾ ਹੁਣ ਏਸੀ ਲੱਗਾ, ਲੋੜ ਨਹੀਂ। ਉਹ ਹਟੇ ਨਾ ਮਾਤਾ, ਉਹ ਜ਼ੋਰ ਜ਼ੋਰ ਦੀ ਕਰੀ ਜਾਵੇ, ਨਾਲੇ ਮਿੱਠੀਆਂ ਮਿੱਠੀਆਂ ਗੱਲਾਂ ਕਰੀ ਜਾਵੇ ਮੇਰੇ ਨਾਲ। ਗੱਲਾਂ ਕਰਦੇ ਕਰਦੇ ਫਿਰ ਇੱਕ ਦਿਨ ਬੋਲਣ ਲੱਗੀ, ਕਹਿਣ ਲੱਗੇ, ਪੁੱਤ ਕੁਲਵੰਤ ਸਿੰਘਾ, ਮਾਇਆ ਬੜੀ ਆਉਂਦੀ ਪਰ ਠਹਿਰਦੀ ਨਹੀਂ, ਬਹੁਤ ਮਾਇਆ ਆਉਂਦੀ ਪਰ ਠਹਿਰਦੀ ਨਹੀਂ। ਫਿਰ ਇੱਕ ਵਾਰ, ਫਿਰ ਦੋ ਵਾਰੀ ਬੋਲਿਆ, ਤੀਜੇ ਵਾਰੀ ਬੋਲਿਆ। ਮੈਂ ਕਿਹਾ, ਮਾਤਾ ਮੇਰੀ ਵੀ ਨਹੀਂ ਠਹਿਰਦੀ। ਮੈਂ ਕਿਹਾ, ਉਹਨੇ ਪੱਖਾ ਪਰੇ ਸੁੱਟ ਕੇ ਤੇ ਕਮਰੇ 'ਚ ਚਲੇ ਗਈ। ਉਹ ਕਹਿੰਦੇ, ਬਾਬਿਆਂ ਦਾ ਬੇੜਾ ਤਰ ਜਾਏ, ਕਹਿਣ ਲੱਗੇ। ਫਿਰ ਪ੍ਰਸ਼ਾਦਾ ਛਕ ਕੇ ਅਰਦਾਸ ਕੀਤੀ। ਮੈਂ ਕਿਹਾ, ਮਾਤਾ ਕਿੱਥੇ ਹੈਗੀ, ਬੁਲਾਓ ਉਹਨੂੰ। ਉਹਨੇ ਅੰਦਰੋਂ ਹੀ ਜਵਾਬ ਦਿੱਤਾ, ਕਹਿੰਦਾ, ਮੇਰਾ ਸਿਰ ਦੁਖ ਰਿਹਾ, ਮੈਂ ਨਹੀਂ ਆਉਣਾ, ਕਹਿੰਦੇ। ਖਾਲਸਾ ਜੀ, ਪਰ ਜਿਹੜਾ ਪ੍ਰਭੂ ਦਾ ਨਾਂ ਲੈਂਦਾ ਨਾ, ਕਲਗੀਧਰ ਪਾਤਸ਼ਾਹ ਦਾ ਨਾਂ ਲੈਂਦਾ, ਫਿਰ ਉਹਨਾਂ ਦੇ ਘਰ ਵਿੱਚ ਸੁੱਖ ਸੰਪਤ ਸਭ ਟਿਕਾਅ ਵਿੱਚ ਆ ਜਾਂਦੀ। ਇਹੋ ਜਿਹੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਘਰ ਦੇ ਸੇਵਕ, ਜਿਨ੍ਹਾਂ ਦੀ ਅੱਜ ਆਪਾਂ ਯਾਦ ਵਿੱਚ ਬੈਠੇ, ਜਿਨ੍ਹਾਂ ਦਾ 100ਵਾਂ ਜਨਮ ਦਿਨ ਮਨਾ ਰਹੇ ਖਾਲਸਾ ਜੀਓ, ਵੇਖੋ ਉਹਨਾਂ ਦੇ ਬੰਦਗੀ ਦਾ ਪ੍ਰਤਾਪ, ਇੰਨੀਆਂ ਸੰਗਤਾਂ ਜੁੜੀਆਂ ਹੋਈਆਂ, ਜਿਨ੍ਹਾਂ ਨੇ ਬਹੁਤ ਸੰਗਤਾਂ ਨੂੰ ਜੋੜਿਆ ਖਾਲਸਾ ਜੀਓ। ਇੱਕ ਬੰਦਗੀ ਦਾ ਰੂਪ ਸੀ ਉਹ। ਰਤਨਗੜ੍ਹ ਹੋਲੀ ਮਹੱਲੇ ਨੂੰ ਪਾਠ ਹੁੰਦਾ ਖਾਲਸਾ ਜੀਓ, ਸਵਿੰਦਰ ਸਿੰਘ ਵਿਜ ਪਰਿਵਾਰ, ਇਹ ਸਾਰੇ ਜਾਣਦੇ ਇੱਥੋਂ ਦੇ ਲੋਕ। ਤੇ ਮਹਾਂਪੁਰਖਾਂ ਦੇ ਤਕਰੀਬਨ ਤਕਰੀਬਨ ਸਾਰਿਆਂ ਨੇ ਦਰਸ਼ਨ ਕੀਤੇ ਹੋਏ, ਜਿੱਥੇ ਇੱਥੇ ਜਿਹੜੇ ਸੰਗਤ ਬੈਠੀ ਹੋਈ। ਭਾਈ ਚਮਨ ਲਾਲ ਜੀ ਦੇ ਉੱਤੇ ਤੇ ਬਹੁਤ ਹੀ ਕਿਰਪਾ ਹੋਈ, ਉਹਨਾਂ ਨੇ ਦੋਵੇਂ ਹੱਥ ਇਹਨਾਂ ਦੇ ਸਿਰ ਤੇ ਰੱਖੇ। ਅੱਜ ਉਹਨਾਂ ਦੀ ਕਿਰਪਾ ਦੀ ਇਹ ਬਖਸ਼ਿਸ਼ ਹੈ ਖਾਲਸਾ ਜੀਓ। ਤੇ ਵਿਜ ਪਰਿਵਾਰ ਹੋਲੀ ਤੋਂ 2 ਦਿਨ ਪਹਿਲੇ ਉੱਥੇ ਪਾਠ ਕਰਦਾ, ਅਖੰਡ ਪਾਠ। ਤੇ ਉਹਨਾਂ ਦਾ ਨਿਯਮ ਸੀ ਇੱਕ ਇੱਕ ਦਿਨ ਇੱਕ ਇੱਕ ਪਿਆਰੇ ਨੂੰ ਲੈ ਜਾਣਾ ਹੋਲੇ ਮਹੱਲੇ ਤੇ। ਉਸ ਵੇਲੇ ਬਾਬਾ ਮੋਨੀ ਜੀ ਵੀ ਇੱਥੇ ਆ ਜਾਂਦੇ ਸੀ ਹੋਲੇ ਮਹੱਲੇ ਤੇ, ਮਾਤਾ ਜੀ ਨੂੰ ਪਤਾ ਹੈਗਾ।
ਤੇ ਦਾਸ ਉਸ ਵੇਲੇ ਆਪਣੇ ਵਿੱਦਿਆ ਦਾਤੇ ਬਾਬਾ ਹਰਦੀਪ ਸਿੰਘ ਕੋਲ ਪੜ੍ਹਦਾ ਸੀ ਜੀ। ਤੇ ਮੈਨੂੰ ਬਾਬਾ ਜੀ ਕਹਿਣ ਲੱਗੇ, ਮੇਰੇ ਗੁਰਦੇਵ ਕਹਿਣ ਲੱਗੇ, ਆਪਾਂ ਹੁਣ ਨਾ ਕਥਾ ਦੀ ਸਮਾਪਤੀ ਦੇ ਬਾਅਦ ਰਤਨਗੜ੍ਹ ਸਾਹਿਬ ਜਾਣਾ। ਮੈਂ ਕਿਹਾ, ਸਤ ਬਚਨ ਮਹਾਰਾਜ ਜੀ। ਤੇ ਅਸੀਂ ਵਿਜ ਦੀ ਕਾਰ ਸੀ, ਉਹਦੇ 'ਚ ਬਹਿ ਗਏ। ਤੇ ਮਹਾਂਪੁਰਖਾਂ ਦੀ ਗੱਡੀ ਅੱਗੇ ਸੀ, ਐਂਬੈਸਡਰ ਗੱਡੀ ਰਹਿੰਦੀ ਸੀ ਮਹਾਂਪੁਰਖਾਂ ਦੀ। ਜਦੋਂ ਵੀ ਇੱਥੇ ਆਉਣਾ ਮਹਾਂਪੁਰਖਾਂ ਨੇ, 3 ਵਜੇ ਉਹਨਾਂ ਦਾ ਨਿਯਮ ਸੀ ਸੱਚਖੰਡ ਆ ਕੇ ਦਰਸ਼ਨ ਕਰਨਾ। ਤੇ ਉੱਥੇ 5-6 ਵਜੇ ਤੱਕ ਰਹਿੰਦੇ ਸੀ, ਮਾਲਾ ਫੇਰਦੇ ਸੀ। ਮਾਲਾ ਵੀ ਬੜੀ ਤਕੜੀ ਸੀ, ਇੱਥੋਂ ਤੋਂ ਲੈ ਕੇ ਨਾ ਹਜੂਰ ਸਾਹਿਬ ਤੋਂ ਲੈ ਕੇ ਸਿੰਧੀ ਕਾਲੋਨੀ ਤੱਕ ਇੰਨੀ ਵੱਡੀ ਮਾਲਾ ਫੇਰਦੇ ਸੀ ਉਹ। ਉਹਨਾਂ ਦੀ ਗੱਡੀ ਅੱਗੇ ਤੇ ਸਾਡੀ ਗੱਡੀ ਪਿੱਛੇ। ਜਦੋਂ ਗੱਡੀ 'ਚੋਂ ਉਤਰੇ ਤੇ ਫਿਰ ਮੇਰੇ ਗੁਰਦੇਵ ਨੇ ਵੀ ਉਹਨਾਂ ਨੂੰ ਮੱਥਾ ਟੇਕਿਆ, ਫਿਰ ਮੈਂ ਵੀ ਮੱਥਾ ਟੇਕਿਆ ਉਹਨਾਂ ਦੇ ਬਾਅਦ। ਫਿਰ ਮੈਂ ਤੇ ਮੱਥਾ ਟੇਕ ਕੇ ਪਿੱਛੇ ਹਟ ਗਿਆ, ਕਿਉਂਕਿ ਸਾਰੇ ਪੰਜ ਪਿਆਰੇ ਵੀ ਆਏ ਹੋਏ ਸੀ। ਤੇ ਮਹਾਂਪੁਰਖ ਮੇਰੇ ਵੱਲ ਵੇਖ ਕੇ ਕਹਿਣ ਲੱਗੇ, ਗਿਆਨੀ ਜੀ ਨੂੰ, ਮੇਰੇ ਗੁਰਦੇਵ ਨੂੰ ਕਹਿਣ ਲੱਗੇ, "ਇਹ ਸਿੰਘ ਕੀ ਕਰਦਾ ਤੁਹਾਡੇ ਕੋਲ?" ਉਸ ਵੇਲੇ ਖਾਲਸਾ ਜੀ ਮੇਰੀ ਸ਼ਸਤਰ ਨਾਮ ਮਾਲਾ ਤੇ ਸੰਥਿਆ ਚੱਲ ਰਹੀ ਸੀ ਉੱਥੇ ਬਾਬਾ ਜੀ ਕੋਲ। ਪਹਿਲੇ ਮੈਂ ਬਾਬਾ ਰਤਨ ਸਿੰਘ ਗੱਲੀ ਵਾਲੇ ਕੋਲ ਪੜ੍ਹਿਆ। ਫਿਰ ਉਹਨਾਂ ਦੀ ਸਿੰਘਣੀ ਜਿਸ ਵੇਲੇ ਚੜ੍ਹਾਈ ਕਰ ਗਈ, ਉਹ ਕਹਿਣ ਲੱਗੇ, ਹੁਣ ਮੈਂ ਇੱਥੇ ਨਹੀਂ ਰਹਿਣਾ, ਮੈਂ ਹੁਣ ਬਿਦਰ ਚਲ ਜਾਣਾ। ਮੈਂ ਕਿਹਾ, ਮਹਾਂਪੁਰਖੋ, ਮੇਰੀ ਸੰਥਿਆ ਅੱਧੇ ਵਿੱਚ ਹੀ ਰਹਿ ਗਈ, ਸ਼ਸਤਰ ਨਾਮ ਮਾਲਾ ਤੱਕ ਪੂਰੀ ਕਰ ਦਿਓ। ਕਹਿਣ ਲੱਗੇ, ਹੁਣ ਨਹੀਂ ਕਰ ਸਕਦਾ ਮੈਂ। ਤੇ ਫਿਰ ਮੈਂ ਗਿਆਨੀ ਜੀ ਨੂੰ ਬੇਨਤੀ ਕੀਤੀ, ਮਹਾਰਾਜ ਮੇਰੇ ਤੇ ਕਿਰਪਾ ਕਰੋ। ਕਹਿਣ ਲੱਗੇ, ਤੂੰ ਆ ਜਾ। ਤੇ ਮਹਾਂਪੁਰਖ ਪੁੱਛਣ ਲੱਗੇ, ਸਿੰਘ ਕੀ ਕਰਦਾ ਤੁਹਾਡੇ ਕੋਲ? ਤੇ ਉਹਨਾਂ ਨੇ ਕਿਹਾ, ਬਾਬਾ ਜੀ, ਇਹ ਸੰਥਿਆ ਕਰਦਾ ਸਾਡੇ ਕੋਲ। ਤੇ ਮੈਨੂੰ ਪੁੱਛਣ ਲੱਗੇ ਬੁਲਾ ਕੇ, ਕਹਿਣ ਲੱਗੇ, ਕਿੱਥੇ ਸੰਥਿਆ ਚੱਲ ਰਹੀ ਤੇਰੀ? ਮਹਾਂਪੁਰਖ ਵੀ ਬੜੇ ਵਿਦਵਾਨ ਸੀ ਜੀ, ਦਸਮ ਮਹਾਰਾਜ ਦੇ ਪੂਰੇ ਜਾਣੂ ਸੀ। ਤੇ ਮੈਂਨੇ ਕਿਹਾ, ਮਹਾਰਾਜ ਜੀ, ਸ਼ਸਤਰਨਾਮ ਮਾਲਾ ਮੈਂ ਚੱਲ ਰਹੀ ਮੇਰੀ। ਬਸ ਇੰਨਾ ਕਿਹਾ, ਸਿਰ ਤੇ ਹੱਥ ਰੱਖ ਕੇ ਕਿ ਤਿਆਰ ਬਰ ਤਿਆਰ ਰਹਿ, ਹੁਣ ਚੜ੍ਹਦੀ ਕਲਾ ਵਿੱਚ ਰਹਿ। ਬਸ ਉਹ ਉਹਨਾਂ ਦਾ ਆਸ਼ੀਰਵਾਦ ਸੀ ਜੀ ਖਾਲਸਾ ਜੀ ਉਹ ਮੈਨੂੰ। ਉਸ ਵੇਲੇ ਮੈਂ ਚੋਲਾ ਵੀ ਨਹੀਂ ਪਾਉਂਦਾ ਸੀ, ਪੈਂਟ ਸ਼ਰਟ ਪਾਉਂਦਾ ਸੀ। ਪਰ ਵੇਖੋ, ਜੌਹਰੀਆਂ ਨੇ ਹੀਰੇ ਤੇ ਉਸ ਵੇਲੇ ਕਦਰ ਕਰਤੀ। ਤਾਂ ਉਹਨਾਂ ਮਹਾਂਪੁਰਖਾਂ ਨੇ ਖਾਲਸਾ ਜੀ ਉਹ ਬੇਅੰਤ ਸੇਵਾ ਕੀਤੀ। ਉਹਨਾਂ ਦੇ ਜੀਵਨ ਬਾਰੇ ਵੀ ਸਾਰਿਆਂ ਨੂੰ ਪਤਾ ਹੈ। ਬਚਪਨ ਤੋਂ ਹੀ ਬੰਦਗੀ ਕਰਦੇ ਸੀ। ਫਿਰ ਜਿਸ ਵੇਲੇ ਬਾਬਾ ਰਾਮ ਸਿੰਘ ਜੀ ਕੂਕਾ, ਜਿਹੜੇ ਖਾਲਸਾ ਜੀ ਉਹ ਸਿੱਧ ਪੁਰਸ਼ ਸੀ, ਉਹਨਾਂ ਦਾ ਅਚਾਨਕ ਇਸ ਧਰਤੀ ਤੇ ਆਉਣਾ ਹੋਇਆ। ਉਸ ਵੇਲੇ ਨੌਜਵਾਨ ਵੀ ਬੰਦਗੀ ਕਰਦੇ ਸੀ, ਹੁਣ ਵੀ ਲੱਗੇ ਰਹਿੰਦੇ ਸੀ ਸਾਰੇ ਨੌਜਵਾਨ ਕਮਰ ਕੱਸੇ ਕੱਸ ਕੇ। ਪਰ ਕੋਈ ਇੱਕ ਆਗੂ ਹੋਣਾ ਚਾਹੀਦਾ ਜੀ, ਕੋਈ ਗੁਰਮੁਖ ਹੋਣਾ ਚਾਹੀਦਾ ਜਿਹੜਾ ਰਾਹ ਦੱਸੇ। ਮਹਾਰਾਜ ਨੇ ਕਹਿਣਾ, ਉਦਮ ਸਕਤ ਸਿਆਣਪ ਤੁਮਰੀ ਦੇਹ ਤ ਨਾਮ ਵਖਾਣਾ। ਬੰਦਗੀ ਇਸ ਤਰ੍ਹਾਂ ਨਹੀਂ ਹੁੰਦੀ ਖਾਲਸਾ ਜੀ, ਤਿੰਨ ਚੀਜ਼ਾਂ ਨਾਲ ਚਾਹੀਦੀਆਂ ਤੇ ਬੰਦਗੀ ਸਿਰੇ ਜਾਂਦੀ ਫਿਰ। ਤੇ ਉਹ ਸਿੱਧ ਪੁਰਸ਼ਾਂ ਨੇ ਇਹਨਾਂ ਨੂੰ ਵੇਖਿਆ, ਬਾਬਾ ਮੋਨੀ ਜੀ ਨੂੰ, ਤੇ ਉਸ ਵੇਲੇ ਉਹਨਾਂ ਨੇ ਕਿਹਾ, ਇਹਨੂੰ ਇਕੱਲੇ ਨੂੰ ਹੱਥ ਪਾਉਣਾ ਠੀਕ ਨਹੀਂ ਹੈ। ਉਸ ਵੇਲੇ ਉਹਨਾਂ ਸਿੰਘਾਂ ਨੂੰ ਕਿਹਾ।
ਖਾਲਸਾ ਜੀ, ਉਹ 72 ਨੌਜਵਾਨ ਤਿਆਰ ਹੋਏ। 72 ਨੌਜਵਾਨਾਂ ਨੇ ਕਮਰ ਕਸਾ ਕੀਤਾ, ਮਹਾਰਾਜ ਤੁਸੀਂ ਜੋ ਨਿਯਮ ਦਿਓਗੇ ਅਸੀਂ ਉਹ ਨਿਯਮ ਪੂਰਾ ਕਰਾਂਗੇ। ਫਿਰ ਉਹ ਮਹਾਂਪੁਰਖ ਤੇ ਫਿਰ ਉਹਨਾਂ ਦੇ ਨਿਯਮ ਥੋੜ੍ਹੇ ਨਹੀਂ ਹੁੰਦੇ ਖਾਲਸਾ ਜੀ, ਉਹ ਤੇ ਇੱਕ ਵਾਰੀ ਸੂਈ ਦੇ ਨੱਕੇ ਵਿੱਚੋਂ ਕੱਢ ਦਿੰਦੇ ਬੰਦੇ ਨੂੰ। ਜਿਸ ਵੇਲੇ ਉਹਨਾਂ ਨੇ ਨਿਯਮ ਦਿੱਤਾ ਨਾ ਖਾਲਸਾ ਜੀਓ, ਉਹਦੇ ਵਿੱਚ ਸ੍ਰੀ ਬਾਬਾ ਮੋਨੀ ਜੀ ਪਾਸ ਹੋਏ, ਬਾਕੀ ਸਾਰੇ ਫੇਲ ਹੋ ਗਏ। ਜੈਕਾਰਾ ਵੀ ਛੱਡਿਆ ਤੇ ਪਤਾ ਹੀ ਨਹੀਂ ਲੱਗਾ ਕੀ ਬੋਲਿਆ ਮਾਈ ਨੇ। ਸਤਿ ਸ੍ਰੀ ਅਕਾਲ। ਹੁਣ ਖਾਲਸਾ ਜੀ, ਰੋਟੀ ਖਾਣ ਦਾ ਵੀ ਟਾਈਮ ਹੋਇਆ ਹੋਇਆ। ਇਹ ਸਵੇਰ ਦੀਆਂ ਮਾਈਆਂ ਬੈਠੀਆਂ ਹੋਈਆਂ, ਇਹਨਾਂ ਨੇ ਪ੍ਰਭਾਤ ਫੇਰੀ ਕੱਢੀ, ਸੁਖਮਨੀ ਸਾਹਿਬ ਪੜ੍ਹਿਆ, ਹੋਰ ਕੀ ਕੀਤਾ, ਕੀਰਤਨ ਸੁਣਿਆ, ਹੁਣ ਥੱਕ ਗਈਆਂ, ਹੁਣ ਆਵਾਜ਼ ਵੀ ਨਹੀਂ ਨਿਕਲਦੀਆਂ। ਤਾਂ ਖਾਲਸਾ ਜੀਓ, ਉਹਨਾਂ ਮਹਾਂਪੁਰਖਾਂ ਨੇ ਫਿਰ ਬਖਸ਼ਿਸ਼ ਕੀਤੀ ਉਹਨਾਂ ਦੇ ਉੱਤੇ, ਤੇ ਬਾਜਾਂ ਵਾਲੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਆਪ ਨਵਾਜਿਆ ਖਾਲਸਾ ਜੀਓ। ਤੇ ਜਿਹੜੀ ਅੰਦਰ ਦੀ ਸੇਵਾ ਹੈਗੀ, ਸਾਰਿਆਂ ਨਾਲੋਂ ਕਠਿਨ ਸੇਵਾ, ਉਹ ਸਤਿਗੁਰੂ ਹੀ ਕਰਾਉਣ ਤੇ ਹੋ ਸਕਦੀ ਖਾਲਸਾ ਜੀ, ਉਹ ਬੰਦੇ ਦੇ ਵੱਸ ਦਾ ਰੋਗ ਨਹੀਂ ਹੈਗਾ।